ਇੱਥੇ ਇੱਕ ਹਿੰਦੂ ਰਾਸ਼ਟਰ ਬਣਨਾ ਚਾਹੀਦਾ ਹੈ। ਤਾਂ ਧਰਮ ਆਧਾਰਿਤ ਰਾਜਨੀਤੀ ਜਿਹੜੀ ਹੈਗੀ ਹੈ, ਉਹ ਸ਼ੁਰੂ ਤੋਂ ਹੀ ਉਹਨਾਂ ਦਾ ਬੇਸ ਰਹੀ। ਸਿੱਖ ਜਦੋਂ ਆਪਦੇ ਹੱਕਾਂ ਲਈ ਉੱਠੇ, ਉਸ ਤੋਂ ਪਹਿਲਾਂ ਨਕਸਲਾਈਟ ਮੂਵਮੈਂਟ ਚੱਲੀ, ਲੋਕ ਆਪਦੇ ਹੱਕਾਂ ਲਈ ਉੱਠੇ ਤਾਂ ਉਹਨਾਂ ਨੂੰ ਮਾਓਵਾਦੀ ਕਹਿ ਕੇ ਜਾਂ ਨਕਸਲਾਈਟ ਕਹਿ ਕੇ ਭਾਰਤ ਦੇ ਵਿੱਚ ਖਤਮ ਕੀਤਾ ਗਿਆ, ਜਦੋਂ ਕਿ ਉਹ ਲੜਾਈ ਜਿਹੜੀ ਸੀਗੀ ਉਹ ਲੋਕਾਂ ਨੂੰ ਵੱਧ ਹੱਕ ਦੇਣ ਦੀ ਸੀ। ਆਫ ਜਦੋਂ ਅਨੰਦਪੁਰ ਦਾ ਮਤਾ, ਜਿਹੜਾ ਕਿ ਬਹੁਤ ਸਾਰੇ ਰਾਜਾਂ ਦੀ ਅੱਜ ਮੰਗ ਬਣ ਚੁੱਕਿਆ ਹੈ, ਖਾਸ ਤੌਰ ਤੇ ਦੱਖਣੀ ਰਾਜਾਂ ਦੀ, ਤਾਂ ਜਿਹੜੇ ਦੂਸਰੇ ਉੱਤਰੀ ਰਾਜ ਹੈ ਉਹਨਾਂ ਦੇ ਵਿੱਚ ਵੀ ਮਤਲਬ ਉਹ ਕੇਂਦਰ ਦੀ ਜਿਹੜੀ ਜ਼ਿਆਦਾ ਦਖਲਅੰਦਾਜ਼ੀ ਹੈ ਉਹਦੇ ਖਿਲਾਫ ਕਿਤੇ ਨਾ ਕਿਤੇ ਸੁਰਾਂ ਉੱਠਦੀਆਂ ਰਹਿੰਦੀਆਂ। ਇਹ ਨਹੀਂ ਕਿ ਉਹ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਆ ਤਾਂ ਉਹ ਹਿੰਦੂਆਂ ਨੂੰ ਬਹੁਤ ਜ਼ਿਆਦਾ ਦਿੰਦੇ ਆ, ਇਹ ਗੱਲ ਨਹੀਂ ਹੈ।
ਜੀ।
ਸਾਡੇ ਪਿੰਡ ਦੇ ਵਿੱਚ ਰਹਿੰਦਾ ਬ੍ਰਾਹਮਣ ਜਿਹੜਾ ਹੈਗਾ ਉਹ ਮਤਲਬ ਦਲਿਤ ਮਜ਼ਦੂਰ ਭਾਈਚਾਰੇ ਦੇ ਨਾਲੋਂ ਵੀ ਔਖਾ ਹੈ।
ਜੀ।
ਮਤਲਬ ਇੱਕ ਮਜ਼੍ਹਬੀ ਸਿੰਘ ਵੀ ਉਹਨੂੰ ਕਹਿੰਦਾ ਵੀ ਬਾਹਮਣਾ ਤੂੰ ਮੱਥੇ ਲੱਗ ਗਿਆ, ਅੱਜ ਪਤਾ ਨਹੀਂ ਕੰਮ ਮਿਲਣਾ ਕਿ ਨਹੀਂ ਮਿਲਣਾ।
ਕਿਹੜੀਆਂ-ਕਿਹੜੀਆਂ ਘਟਨਾਵਾਂ ਜਿਨ੍ਹਾਂ ਤੋਂ ਇਹ ਨਿਸ਼ਾਨਦਾਹੀ ਹੋ ਸਕਦੀ ਹੈਗੀ ਆ ਕਿ ਭਾਵੇਂ ਪੂਰਨ ਤੌਰ ਉੱਤੇ ਫਾਸ਼ੀਵਾਦ ਰਾਜ ਨਹੀਂਗਾ, ਪਰ ਮੋਦੀ ਸਰਕਾਰ ਇਸ ਵੱਲ ਨੂੰ ਆ ਜਿਹੜੀ ਉਹ ਵਧ ਰਹੀ ਹੈਗੀ ਆ।
ਇਹ ਇੱਕ ਫਾਸ਼ੀਵਾਦ ਦਾ ਜਿਹੜਾ ਰੂਪ ਹੈ ਆਰਥਿਕ ਤੌਰ ਦੇ ਉੱਤੇ ਕਿ ਗ਼ਰੀਬ ਹੋਰ ਗ਼ਰੀਬ ਹੋ ਰਿਹਾ ਤੇ ਅਮੀਰ ਹੋਰ ਅਮੀਰ ਹੋ ਰਿਹਾ, ਪਰ ਦੂਜੇ ਪਾਸੇ ਧਰਮ ਦੀ ਰਾਜਨੀਤੀ ਦੇ ਆੜ ਦੇ ਹੇਠ ਇਸ ਲੁੱਟ ਨੂੰ ਜਿਹੜਾ ਹੈਗਾ ਲੁਕਾਇਆ ਜਾ ਰਿਹਾ ਹੈ। ਜੰਮੂ ਕਸ਼ਮੀਰ ਦੇ ਵਿੱਚ 370 ਹਟਾਉਣ ਦਾ ਮਾਮਲਾ ਹੈ ਔਰ 2 ਸਾਲ ਲੋਕਾਂ ਨੂੰ ਕੱਲੇ-ਕੱਲੇ ਬੰਦੇ ਦੇ ਉੱਤੇ ਲਾ ਲਓ ਵੀ ਉੱਥੇ ਇੰਨੀ ਫੌਜ ਹੈ ਕਿ ਇੱਕ ਇੱਕ ਬੰਦੇ ਤੇ ਪੰਜ ਪੰਜ ਬੰਦੇ ਫੌਜੀ ਜਿਹੜੇ ਹੈਗੇ ਆ ਉਹ ਗੰਨ ਬੀੜ ਕੇ ਬੈਠੇ ਹੋਏ ਆ, ਅਸੀਂ ਜੇ ਆਪਾਂ ਟੋਟਲ ਗਿਣਤੀ ਕਰਦੇ ਹਾਂ। ਇਸੇ ਤਰ੍ਹਾਂ ਸਿੱਖਾਂ ਨੂੰ ਦਬਾਇਆ ਜਾ ਰਿਹਾ ਹੈ।
ਜੀ।
ਇਸੇ ਤਰ੍ਹਾਂ ਮਨੀਪੁਰ ਦੇ ਵਿੱਚ ਮਤਲਬ ਜਿਹੜਾ ਕੁਕੀ ਭਾਈਚਾਰਾ ਹੈ ਤੇ ਮੀਤੇਈ ਭਾਈਚਾਰੇ ਦੀ ਲੜਾਈ ਹੈ, ਉਹਦੇ ਵਿੱਚ ਭਾਜਪਾ ਮਤਲਬ ਇੱਕ ਧਿਰ ਨੂੰ ਜਿਹੜਾ ਹੈਗਾ ਉਹ ਚੱਕ ਰਹੀ ਹੈ ਤੇ ਦੂਸਰੀ ਨੂੰ ਦਬਾ ਰਹੀ ਹੈ। ਸੋ ਮਤਲਬ ਜਿਹੜੀ ਘਟਨਾ ਜਿਸ ਵੇਲੇ ਪੂਰੇ ਦੇਸ਼ 'ਚ ਫੈਲੀ ਸੀ ਤਾਂ ਉਹ ਦੋ ਔਰਤਾਂ ਵੀ ਜਿਹੜੀਆਂ ਸੀ ਪੁਲਿਸ ਨੇ ਹੀ ਜਾ ਕੇ ਦੂਸਰੇ ਭਾਈਚਾਰੇ ਦੇ ਹਵਾਲੇ ਕੀਤੀਆਂ, ਜਿਨ੍ਹਾਂ ਨੂੰ ਮਤਲਬ ਬੁਰੀ ਤਰ੍ਹਾਂ ਦੇ ਨਾਲ ਨਿਰਵਸਤਰ ਕਰਕੇ ਘੁਮਾਇਆ ਗਿਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਫਾਸ਼ੀਵਾਦ ਵੱਲ ਵਧਣ ਦੀ ਇੱਕ ਨਿਸ਼ਾਨੀ ਹੈ। ਸੋ ਲੋਕਾਂ ਨੂੰ ਇਸ ਮੌਕੇ ਵੱਡੇ ਪੱਧਰ ਤੇ ਜਾਗਰੂਕ ਹੋਣਾ।
ਦੋਸਤੋ, 2014 ਦੇ ਵਿੱਚ ਮੋਦੀ ਸਰਕਾਰ ਸੱਤਾ ਦੇ ਵਿੱਚ ਆਉਂਦੀ ਹੈ, ਬੀਜੇਪੀ ਪਾਰਟੀ ਹੈ ਜਿਹੜੀ ਉਹ ਸਭ ਤੋਂ ਵੱਡੇ ਬਹੁਮਤ ਦੇ ਨਾਲ ਆ ਜਿਹੜੀ ਜਿੱਤਦੀ ਹੈਗੀ ਆ। 2019 ਦੇ ਵਿੱਚ ਵੀ ਦੁਬਾਰਾ ਤੋਂ ਫੇਰ ਪੁਲਵਾਮਾ 'ਚੋਂ ਹਮਲਾ ਹੁੰਦਾ, ਉਸ ਨੂੰ ਆਧਾਰ ਬਣਾ ਕੇ ਆ ਜਿਹੜਾ ਫੇਰ ਤੋਂ ਫੇਰ ਮੋਦੀ ਸਰਕਾਰ ਆ ਜਿਹੜੀ ਉਹ ਸੱਤਾ ਦੇ ਵਿੱਚ ਆਉਂਦੀ ਹੈਗੀ। ਆਜ਼ਾਦੀ ਦੇ ਜਦੋਂ 75ਵਾਂ ਸਾਲ ਸੀਗਾ ਤਾਂ ਉਦੋਂ ਨਰਿੰਦਰ ਮੋਦੀ ਨੇ ਇਹ ਕਿਹਾ ਸੀਗਾ ਕਿ ਅਸੀਂ ਆ ਜਿਹੜਾ ਇਸ ਸਮੇਂ ਦੇ ਵਿੱਚ ਅੰਮ੍ਰਿਤਕਾਲ ਵੱਲ ਵਧ ਰਹੇ ਹੈਗੇ।
ਲਗਾਤਾਰ ਉਹਨਾਂ ਦੇ ਕਈ ਮੰਤਰੀਆਂ ਦੇ ਇਹ ਬਿਆਨ ਵੀ ਰਹੇ ਹੈਗੇ ਆ ਕਿ ਪਹਿਲਾਂ ਜਿਹੜੀ 75 ਸਾਲਾਂ ਦੀ ਆਜ਼ਾਦੀ ਸੀਗੀ ਉਹ ਆਜ਼ਾਦੀ ਨਹੀਂ ਸੀਗੀ, ਸਗੋਂ 2014 ਤੋਂ ਬਾਅਦ ਆ ਜਿਹੜੀ ਉਹ ਨਵੀਂ ਤਰ੍ਹਾਂ ਦੀ ਆਜ਼ਾਦੀ ਆ ਜਿਹੜੀ ਸਾਨੂੰ ਦੇਖਣ ਨੂੰ ਮਿਲ ਰਹੀ ਹੈਗੀ ਆ। ਪਰ ਦੂਜੇ ਪਾਸੇ ਜੋ ਕੁਛ ਕੁ ਮੀਡੀਆ ਹੈਗਾ ਜੋ ਮੋਦੀ ਪੱਖੀ ਗੱਲ ਨਹੀਂ ਕਰਦਾ ਹੈਗਾ, ਸਗੋਂ ਲੋਕ ਪੱਖੀ ਗੱਲ ਕਰਦਾ ਹੈਗਾ। ਉਹਨਾਂ ਨੇ ਕਾਫੀ ਵੱਡੇ ਪੱਧਰ ਦੇ ਉੱਤੇ ਆ ਜਿਹੜਾ ਇਹਨਾਂ ਸਵਾਲਾਂ ਨੂੰ, ਇਸ ਅੰਮ੍ਰਿਤਕਾਲ ਨੂੰ ਵੀ ਟਾਰਗੇਟ ਕੀਤਾ। ਬਾਕੀ ਜੋ ਜੋ ਸੰਵਿਧਾਨ ਦੇ ਵਿੱਚ ਕੁਝ ਤਰਮੀਮਾਂ ਹੋਈਆਂ ਉਹਨਾਂ ਨੂੰ ਵੀ ਟਾਰਗੇਟ ਕੀਤਾ। ਤੇ ਅਜੋਕੇ ਸਮੇਂ ਦੇ ਵਿੱਚ ਇੰਡੀਆ ਅਲਾਇੰਸ ਸਮੇਂ ਇੰਡੀਆ ਅਲਾਇੰਸ ਦੇ ਨਾਲ ਨਾਲ ਬਹੁਤ ਸਾਰੀਆਂ ਖੱਬੇ ਪੱਖੀ ਧਿਰਾਂ ਵੀ ਇਹ ਕਹਿ ਰਹੀਆਂ ਕਿ ਸਾਡੇ ਦੇਸ਼ ਦਾ ਸੰਵਿਧਾਨ ਆ ਜਿਹੜਾ ਉਹ ਖਤਰੇ ਦੇ ਵਿੱਚ ਆ। ਵਾਕਈ ਸਾਡੇ ਦੇਸ਼ ਦਾ ਸੰਵਿਧਾਨ ਖਤਰੇ ਦੇ ਵਿੱਚ ਆ? ਕੀ ਕੀ ਇਹਦੇ ਵਿੱਚ ਬਦਲਾਵ ਹੋ ਰਹੇ ਹੈਗੇ ਆ? ਉਹਨਾਂ ਬਦਲਾਵ ਹੋਣ ਦੀ ਵਜ੍ਹਾ ਕਰਕੇ ਜਿਹੜਾ ਆਮ ਬੰਦੇ ਦੀ ਜ਼ਿੰਦਗੀ ਦੇ ਉੱਤੇ ਕੀ ਫਰਕ ਪਊਗਾ? ਅਜੋਕੇ ਸਮੇਂ ਦੇ ਵਿੱਚ ਰਾਜਨੀਤਿਕ ਸਮੀਕਰਨ ਆ ਜਿਹੜੀ ਉਹ ਕਿਸ ਤਰ੍ਹਾਂ ਦੀ ਹੋ ਰਹੀ ਹੈਗੀ ਆ? ਇਹ ਸਭ ਮੁੱਦਿਆਂ ਬਾਰੇ, ਸਵਾਲਾਂ ਬਾਰੇ ਆ ਜਿਹੜਾ ਗੱਲਬਾਤ ਆਪਾਂ ਕਰਾਂਗੇ। ਸਾਡੇ ਨਾਲ ਬਲਵਿੰਦਰ ਸਿੰਘ ਪਿਆਰਿਆਣਾ ਜੀ ਮੌਜੂਦ ਰਹਿਣਗੇ। ਲੰਬੇ ਸਮੇਂ ਤੋਂ ਸੰਘਰਸ਼ ਦੇ ਰਾਹਾਂ ਦੇ ਉੱਤੇ ਆ ਇਹ। ਪਹਿਲਾਂ ਇਹਨਾਂ ਨੇ ਹੈਂਡੀਕੈਪਟ ਐਸੋਸੀਏਸ਼ਨ, ਜਿੰਨੇ ਵੀ ਹੈਂਡੀਕੈਪਟ ਸੀਗੇ ਉਹਨਾਂ ਦੀ ਬਹੁਤ ਮਦਦ ਕੀਤੀ ਹੈਗੀ ਆ ਤੇ ਪੋਲੀਟੀਕਲ ਮੁੱਦਿਆਂ ਦੇ ਉੱਤੇ ਜਿਹੜੀ ਬਹੁਤ ਬੇਬਾਕੀ ਦੇ ਨਾਲ ਗੱਲਬਾਤ ਕਰਦੇ ਰਹਿੰਦੇ ਹੈਗੇ। ਆਪਾਂ ਉਹਨਾਂ ਦਾ ਸਵਾਗਤ ਕਰਾਂਗੇ। ਸਵਾਗਤ ਆ ਜੀ।
ਬਹੁਤ ਬਹੁਤ ਧੰਨਵਾਦ ਜੀ ਮੌੜ ਸਾਹਿਬ ਤੁਹਾਡਾ ਤੇ ਸੁਣਨ ਵਾਲੇ ਸਾਰੇ ਭਰਾਵਾਂ ਦਾ, ਤੁਹਾਡੇ ਸਰੋਤਿਆਂ ਦਾ।
ਜੀ। ਅੱਛਾ ਬਲਵਿੰਦਰ ਜੀ, ਪਹਿਲਾ ਸਵਾਲ ਤੇ ਇਹ ਹੈਗਾ ਕਿ 2014 ਤੋਂ ਬਾਅਦ ਪੋਲੀਟੀਕਲ ਸਮੀਕਰਨ ਆ ਜਿਹੜੀ ਲੋਕਤੰਤਰ ਦਾ ਇੱਕ ਨਵਾਂ ਚਿਹਰਾ ਜਿਹੜਾ ਸਾਨੂੰ ਦੇਖਣ ਨੂੰ ਮਿਲ ਰਿਹਾ ਹੈਗਾ। ਲੋਕ ਕਹਿ ਰਹੇ ਹੈਗੇ ਆ, ਖੱਬੇ ਪੱਖੀ ਧਿਰਾਂ ਕਹਿ ਰਹੀਆਂ ਹੈਗੀਆਂ ਕਿ ਸਾਡੇ ਦੇਸ਼ ਦੇ ਵਿੱਚ ਫਾਸ਼ੀਵਾਦ ਆ ਜਿਹੜਾ ਉਹ ਲਾਗੂ ਹੁੰਦਾ ਜਾ ਰਿਹਾ ਹੈਗਾ। ਫਾਸ਼ੀਵਾਦ, ਸੌਖੇ ਸ਼ਬਦਾਂ ਦੇ ਵਿੱਚ ਫਾਸ਼ੀਵਾਦ ਕੀ ਆ, ਜਾਂ ਵਾਕਈ ਹੀ ਇੱਥੇ ਫਾਸ਼ੀਵਾਦ ਲਾਗੂ ਹੋ ਰਿਹਾ ਹੈਗਾ? ਕੀ ਕਹਿਣਾ ਹੈਗਾ ਇਸ ਬਾਰੇ ਤੁਹਾਡਾ?
ਦੇਖੋ, ਸਵਾਲ ਇਹ ਹੈ ਕਿ ਲੋਕ ਰਾਜ ਤੇ ਫਾਸ਼ੀਵਾਦ ਦੋਨੋਂ ਜਿਹੜੇ ਕਨਸੈਪਟ ਨੇ ਉਹ ਇੱਕ ਦੂਜੇ ਦੇ ਉਲਟ ਖੜਦੇ ਆ।
ਜੀ।
ਲੋਕ ਰਾਜ ਦੇ ਵਿੱਚ ਲੋਕਾਂ ਦੀ ਪੁੱਗਦੀ ਹੈ ਤੇ ਫਾਸ਼ੀਵਾਦ ਦੇ ਵਿੱਚ ਜਿਹੜਾ ਹੈਗਾ ਡਿਕਟੇਟਰਸ਼ਿਪ ਹੁੰਦੀ ਹੈ। ਇੱਕ ਮੇਨ ਆਗੂ ਹੁੰਦਾ ਹੈ ਤੇ ਉਹਦੇ ਨਾਲ ਇੱਕ ਟੀਮ ਹੁੰਦੀ ਹੈ, ਉਹ ਜੋ ਚਾਹੁੰਦੀ ਹੈ ਉਹ ਹੁੰਦਾ ਹੈ।
ਜੀ।
ਸਾਡੀ ਭਾਰਤ ਦੀ ਤਰਾਸਦੀ ਰਹੀ ਹੈ ਕਿ ਲੋਕ ਰਾਜ ਜਦੋਂ 1947 ਦੇ ਵਿੱਚ ਅਸੀਂ ਅਡਾਪਟ ਕੀਤਾ ਤਾਂ ਬਹੁਤ ਸਾਰੇ ਸਿਆਣੇ ਲੋਕਾਂ ਦਾ, ਵਿਚਾਰਵਾਨਾਂ ਦਾ ਇਹ ਤਰਕ ਸੀ ਕਿ ਭਾਰਤ ਦੇ ਲੋਕ ਅਜੇ ਲੋਕ ਰਾਜ ਨੂੰ ਹੰਢਾਉਣ ਦੇ ਜਾਂ ਲੋਕ ਰਾਜ ਨੂੰ ਕਹਿ ਲਓ ਵੀ ਲਾਗੂ ਕਰਨ ਦੇ ਸਮਰੱਥ ਨਹੀਂ ਹੈਗੇ, ਕਿਉਂਕਿ ਉਹਨਾਂ ਦੀ ਸਮਝ ਜਿਹੜੀ ਹੈ ਉਹ ਇੰਨੀ ਪਕੇਰੀ ਨਹੀਂ।
ਠੀਕ।
ਤਾਂ ਸ਼ੁਰੂ ਤੋਂ ਹੀ ਵਿਅਕਤੀ ਕੇਂਦਰਿਤ ਜਿਹੜੀ ਰਾਜਨੀਤੀ ਹੈ ਉਹ ਭਾਰਤ ਦੇ ਵਿੱਚ ਹੁੰਦੀ ਰਹੀ। ਬਹੁਤ ਚਿਰ ਪੰਡਿਤ ਜਵਾਹਰ ਲਾਲ ਨਹਿਰੂ ਜਿਹੜੇ ਸੀਗੇ ਉਹ ਇਹਦੀ ਅਗਵਾਈ ਕਰਦੇ ਰਹੇ।
ਉਸ ਤੋਂ ਬਾਅਦ ਫਿਰ ਕੇਂਦਰੀ ਰਾਜਨੀਤੀ ਦੇ ਵਿੱਚ ਜਿਹੜੀ ਇੰਦਰਾ ਗਾਂਧੀ ਸੀ, ਉਹ ਲਗਾਤਾਰ ਡੋਮੀਨੇਟ ਕਰਦੀ ਰਹੀ। ਤੇ ਥੋੜਾ ਜਿਹਾ ਸਮਾਂ ਜੇ ਕੋਈ ਲੋਕ ਪੱਖੀ ਰਾਜਨੀਤੀ ਦਾ ਵਿੱਚ ਵਿੱਚ ਜਲਵਾ ਦੇਖਣ ਨੂੰ ਮਿਲਿਆ ਜਾਂ ਜਲੌ ਉੱਠਿਆ, ਤਾਂ ਉਹਨੂੰ ਕਿਸੇ ਨਾ ਕਿਸੇ ਢੰਗ ਦੇ ਨਾਲ ਖਤਮ ਕਰ ਦਿੱਤਾ ਗਿਆ। ਜਿਸ ਤਰ੍ਹਾਂ ਆਪਾਂ ਲਾਲ ਬਹਾਦਰ ਸ਼ਾਸਤਰੀ 1966 ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਬਣੇ, ਪਰੰਤੂ ਉਹਨਾਂ ਦੀ ਮਤਲਬ ਜਿਹੜੀ ਮੌਤ ਹੈ ਜਾਂ ਉਹਨਾਂ ਦਾ ਜਿਹੜਾ ਕਤਲ ਹੈ, ਉਹਦੇ ਤੋਂ ਅੱਜ ਤੱਕ ਪਰਦਾ ਨਹੀਂ ਉੱਠ ਸਕਿਆ ਔਰ ਕਿਸੇ ਨੇ ਵੀ ਇਹ ਯਤਨ ਨਹੀਂ ਕੀਤਾ ਕਿ ਪੂਰੀ ਡੂੰਘਾਈ ਦੇ ਨਾਲ ਉਹਦੀ ਜਾਂਚ ਹੋਵੇ। ਉਹਦੇ ਤੇ ਅੱਜ ਵੀ ਬਹੁਤ ਜਿਹੜੀਆਂ ਹੈਗੀਆਂ ਉਂਗਲਾਂ ਉੱਠ ਰਹੀਆਂ ਕਿ ਉਹ ਉਹਨਾਂ ਦੀ ਮੌਤ ਕਿਸ ਤਰ੍ਹਾਂ ਹੋਈ। ਤਾਂ ਉਸ ਤੋਂ ਬਾਅਦ ਜਿਹੜਾ ਸੀਗਾ ਰਾਜੀਵ ਗਾਂਧੀ ਆਇਆ ਔਰ ਰਾਜੀਵ ਗਾਂਧੀ ਦੇ ਕਤਲ ਤੋਂ ਬਾਅਦ ਜਿਹੜਾ ਹੈਗਾ ਔਰ ਇਸੇ ਸਮੇਂ ਦੇ ਦੌਰਾਨ ਹੀ ਜਿਸ ਵੇਲੇ ਕਾਂਗਰਸ ਨੇ ਬਹੁਤ ਧੱਕੇਸ਼ਾਹੀ ਕੀਤੀ, 1975 ਦੇ ਵਿੱਚ ਇੱਕ ਐਮਰਜੈਂਸੀ ਲੱਗੀ, ਆਪਾਂ ਸਭ ਨੂੰ ਪਤਾ ਹੈ। ਔਰ ਜਿਸ ਵੇਲੇ ਕਹਿ ਲਓ ਵੀ ਲੋਕ ਰਾਜ ਨੂੰ ਬਿਲਕੁਲ ਖਤਮ ਕਰਨ ਵੱਲ ਸਾਡੇ ਦੇਸ਼ ਦੇ ਹਾਕਮ ਵਧੇ, ਤਾਂ ਲੋਕਾਂ ਨੇ ਜੈ ਪ੍ਰਕਾਸ਼ ਨਾਰਾਇਣ ਹੋਰਾਂ ਦੀ ਅਗਵਾਈ ਦੇ ਵਿੱਚ ਇੱਕ ਲੋਕ ਰਾਜ ਦੀ ਸਥਾਪਨਾ ਦਾ ਇੱਕ ਨਵਾਂ ਰੰਗ ਜਿਹੜਾ ਸੀਗਾ ਉਹ ਦੇਖਿਆ। ਤਾਂ ਜਿਹੜੀਆਂ ਉਹ ਤਾਕਤਾਂ ਸੀ, ਉਹ ਜਿਹੜੀਆਂ ਸ਼ਕਤੀਆਂ ਸੀ, ਉਹ ਇੰਨੀਆਂ ਮਜ਼ਬੂਤ ਸੀ ਕਿ ਉਸ ਗੱਲ ਨੂੰ ਲੰਬਾ ਸਮਾਂ ਨਹੀਂ ਚੱਲਣ ਦਿੱਤਾ ਗਿਆ ਤੇ ਦੁਬਾਰਾ ਫੇਰ ਵਿਅਕਤੀ ਕੇਂਦਰਿਤ, ਸ਼ਖਸੀਅਤ ਕੇਂਦਰਿਤ ਰਾਜਨੀਤੀ ਜਿਹੜੀ ਆ ਉਹ ਭਾਰੂ ਹੋ ਗਈ। ਇਸੇ ਤਰ੍ਹਾਂ ਭਾਜਪਾ ਜਿਹੜੀ ਹੈ, ਜਿਹਦਾ ਮਤਲਬ ਮੁੱਖ ਆਧਾਰ ਜਾਂ ਮੁੱਖ ਕੇਂਦਰ ਜਿਹੜਾ ਹੈ ਉਹ ਰਾਸ਼ਟਰੀ ਸਵੈਮ ਸੰਘ ਹੈ, ਜਿਹਦੀ ਸਥਾਪਨਾ 1925 ਦੇ ਵਿੱਚ ਹੁੰਦੀ ਹੈ।
ਜੀ।
ਤਾਂ 1925 ਤੋਂ ਲੈ ਕੇ ਉਹ ਲਗਾਤਾਰ ਜਿਹੜਾ ਹੈਗਾ ਧਰਮ ਆਧਾਰਿਤ ਰਾਸ਼ਟਰ ਦੀ ਗੱਲ ਕਰਦੇ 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 ਕਿ ਅਸੀਂ ਬਹੁਤ ਚਿਰਾਂ ਤੋਂ ਗੁਲਾਮੀ ਜਿਹੜੀ ਹੈ ਭੋਗੀ ਹੈ, ਤਾਂ ਇੱਥੇ ਇੱਕ ਹਿੰਦੂ ਰਾਸ਼ਟਰ ਬਣਨਾ ਚਾਹੀਦਾ ਹੈ। ਤਾਂ ਧਰਮ ਆਧਾਰਿਤ ਰਾਜਨੀਤੀ ਜਿਹੜੀ ਹੈਗੀ ਹੈ ਉਹ ਸ਼ੁਰੂ ਤੋਂ ਹੀ ਉਹਨਾਂ ਦਾ ਬੇਸ ਰਹੀ। ਔਰ ਉਹ ਰਾਜਨੀਤੀ ਜਿਹੜੀ ਹੈਗੀ ਆ ਉਹ ਨਾਂ ਦੇ ਤੌਰ ਤੇ ਤਾਂ ਧਰਮ ਆਧਾਰਿਤ ਰਾਜਨੀਤੀ ਹੈ, ਪਰ ਅਸਲ ਦੇ ਵਿੱਚ ਉਹ ਇੱਕ ਲੋਟੂ ਰਾਜਨੀਤੀ ਹੈ। ਔਰ ਉਹੀ ਕੰਮ ਧਰਮ ਆਧਾਰਿਤ ਰਾਜਨੀਤੀ ਦਾ ਹੀ ਜਿਹੜਾ ਹੈਗਾ ਉਹ ਕਿਸੇ ਵੇਲੇ ਕਾਂਗਰਸ ਨੇ ਵੀ ਕੀਤਾ।
ਜੀ।
ਜਾਣੀ ਬਹੁ ਗਿਣਤੀ ਨੂੰ ਪ੍ਰਭਾਵਿਤ ਕਰਨ ਵਾਸਤੇ ਪੰਜਾਬ ਦੇ ਵਿੱਚ ਜਿਹੜੀ ਸਿੱਖ ਮੂਵਮੈਂਟ ਸੀ, ਸਿੱਖ ਜਦੋਂ ਆਪਦੇ ਹੱਕਾਂ ਲਈ ਉੱਠੇ, ਉਸ ਤੋਂ ਪਹਿਲਾਂ ਨਕਸਲਾਈਟ ਮੂਵਮੈਂਟ ਚੱਲੀ, ਲੋਕ ਆਪਦੇ ਹੱਕਾਂ ਲਈ ਉੱਠੇ ਤਾਂ ਉਹਨਾਂ ਨੂੰ ਮਾਓਵਾਦੀ ਕਹਿ ਕੇ ਜਾਂ ਨਕਸਲਾਈਟ ਕਹਿ ਕੇ ਭਾਰਤ ਦੇ ਵਿੱਚ ਖਤਮ ਕੀਤਾ ਗਿਆ, ਜਦੋਂ ਕਿ ਉਹ ਲੜਾਈ ਜਿਹੜੀ ਸੀਗੀ ਉਹ ਲੋਕਾਂ ਨੂੰ ਵੱਧ ਹੱਕ ਦੇਣ ਦੀ ਸੀ, ਲੋਕਾਂ ਨੂੰ ਉਹਨਾਂ ਦੇ ਬਣਦੇ ਹੱਕ ਦੇਣ ਦੀ ਸੀ। ਇਸੇ ਤਰ੍ਹਾਂ ਸਿੱਖ ਮੂਵਮੈਂਟ ਦੇ ਵਿੱਚ ਇੱਕ ਸਟੇਟ ਨਾਲ ਜਾਂ ਇੱਕ ਵਰਗ ਨਾਲ ਕੀਤੇ ਜਾ ਰਹੇ ਲਗਾਤਾਰ ਵਿਤਕਰੇ ਦੇ ਖਿਲਾਫ ਜਦੋਂ ਅਨੰਦਪੁਰ ਦਾ ਮਤਾ, ਜਿਹੜਾ ਕਿ ਬਹੁਤ ਸਾਰੇ ਰਾਜਾਂ ਦੀ ਅੱਜ ਮੰਗ ਬਣ ਚੁੱਕਿਆ ਹੈ, ਖਾਸ ਤੌਰ ਤੇ ਦੱਖਣੀ ਰਾਜਾਂ ਦੀ। ਤਾਂ ਜਿਹੜੇ ਦੂਸਰੇ ਉੱਤਰੀ ਰਾਜ ਹੈ, ਉਹਨਾਂ ਦੇ ਵਿੱਚ ਵੀ ਮਤਲਬ ਉਹ ਕੇਂਦਰ ਦੀ ਜਿਹੜੀ ਜ਼ਿਆਦਾ ਦਖਲਅੰਦਾਜ਼ੀ ਹੈ, ਉਹਦੇ ਖਿਲਾਫ ਕਿਤੇ ਨਾ ਕਿਤੇ ਸੁਰਾਂ ਉੱਠਦੀਆਂ ਰਹਿੰਦੀਆਂ, ਕਿਉਂਕਿ ਜਿਹੜੀ ਪਾਰਟੀ ਦਾ ਰਾਜ ਕੇਂਦਰ ਦੇ ਵਿੱਚ ਹੈ, ਉਹ ਵਿਰੋਧੀ ਧਿਰ ਨੂੰ ਹਰ ਸੂਬੇ ਦੇ ਵਿੱਚ ਦਬਾਉਂਦੀ ਹੈ। ਮਹਾਰਾਸ਼ਟਰ ਦੀ ਮਿਸਾਲ ਤੁਹਾਡੇ ਸਾਹਮਣੇ ਹੈ ਕਿ ਮਹਾਰਾਸ਼ਟਰ ਦੇ ਵਿੱਚ ਰਾਜਨੀਤੀ ਕਰਨ ਵਾਲੀਆਂ ਸਾਰੀਆਂ ਧਿਰਾਂ ਦਾ ਕੇਂਦਰ ਮਤਲਬ ਹਿੰਦੂ ਹੈ, ਪਰੰਤੂ ਉੱਥੇ ਉਹਨਾਂ ਨੂੰ ਹੀ ਦਬਾਇਆ ਗਿਆ ਔਰ ਉੱਥੇ ਫਿਰ ਉਹਨਾਂ ਨੇ ਖੇਤਰੀ ਮੁੱਦਾ ਜਿਹੜਾ ਮਰਾਠੀ ਦਾ ਸੀ ਚੁੱਕਿਆ।
ਜੀ।
ਤਾਂ ਇਸੇ ਤਰ੍ਹਾਂ ਮਤਲਬ ਧਰਮ ਆਧਾਰਿਤ ਰਾਜਨੀਤੀ ਜਿਹੜੀ ਹੈਗੀ ਆ, ਉਹ ਕਦੇ ਵੀ ਲੋਕ ਰਾਜ ਦਾ ਵਿਕਲਪ ਨਹੀਂ ਬਣ ਸਕਦੀ।
ਜੀ।
ਲੋਕ ਰਾਜ ਦੇ ਵਿੱਚ ਲੋਕਾਂ ਦੀ ਪੁੱਗਣੀ ਹੁੰਦੀ ਹੈ, ਲੋਕਾਂ ਨੂੰ ਹੱਕ ਦੇਣੇ ਹੁੰਦੇ ਆ, ਲੋਕਾਂ ਨੂੰ ਡਿਲੀਵਰ ਕਰਨਾ ਹੁੰਦਾ ਹੈ। ਤਾਂ ਇਹ ਲੋਕ ਧਰਮ ਦੀ ਰਾਜਨੀਤੀ ਨਹੀਂ ਕਰਦੇ, ਬਲਕਿ ਧਰਮ ਦੀ ਰਾਜਨੀਤੀ ਦੀ ਆੜ ਦੇ ਹੇਠ ਲੋਕਾਂ ਦੇ ਹੱਕ ਮਾਰਦੇ ਹੋਏ ਇੱਕ ਲੋਟੂ ਰਾਜਨੀਤੀ ਕਰਦੇ ਆ। ਉਹੀ ਰਾਜਨੀਤੀ ਕਾਂਗਰਸ ਨੇ ਕੀਤੀ, ਉਹੀ ਰਾਜਨੀਤੀ ਜਿਹੜੀ ਹੈਗੀ ਆ ਭਾਜਪਾ ਕਰ ਰਹੀ ਹੈ। ਪਰੰਤੂ ਭਾਜਪਾ ਦਾ ਜਿਹੜਾ ਨਿਸ਼ਚਾ ਹੈਗਾ, ਉਹ ਲੋਕਾਂ ਨੂੰ ਆਪਸ ਦੇ ਵਿੱਚ ਲੜਾਉਣਾ ਹੈ। ਇਸੇ ਤਰ੍ਹਾਂ ਜਿਵੇਂ ਮਤਲਬ ਕਾਂਗਰਸ ਨੇ ਸਿੱਖਾਂ ਦਾ ਕਤਲੇਆਮ ਕਰਕੇ, ਤੁਸੀਂ ਯਾਦ ਕਰੋ ਦਰਬਾਰ ਸਾਹਿਬ ਦੇ ਅਟੈਕ ਤੋਂ ਬਾਅਦ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ 1985 ਦੀਆਂ ਹੋਈਆਂ ਚੋਣਾਂ ਦੇ ਵਿੱਚ 414 ਸੀਟਾਂ ਜਿਹੜੀਆਂ ਸੀਗੀਆਂ ਉਹ ਕਾਂਗਰਸ ਨੇ ਜਿੱਤੀਆਂ ਔਰ ਰਾਜੀਵ ਗਾਂਧੀ ਪ੍ਰਧਾਨ ਮੰਤਰੀ ਬਣੇ। ਤਾਂ ਉਸੇ ਰਾਜਨੀਤੀ ਨੂੰ ਇੱਕ ਵੱਡੀ ਘੱਟ ਗਿਣਤੀ ਦੇ ਉੱਤੇ ਭਾਜਪਾ ਵੱਲੋਂ ਅਜਮਾਇਆ ਗਿਆ ਔਰ ਜਿਹੜਾ ਭਾਜਪਾ ਵੱਲੋਂ ਕਤਲੇਆਮ ਕੀਤਾ ਗਿਆ ਜਿਸ ਵੇਲੇ ਮਤਲਬ ਗੁਜਰਾਤ ਦੇ ਵਿੱਚ, ਤਾਂ ਇੱਕ ਵੱਡੇ ਪੱਧਰ ਤੇ ਇੱਕ ਵੱਡੀ ਘੱਟ ਗਿਣਤੀ ਨੂੰ ਖਤਮ ਕਰਨ ਤੋਂ ਬਾਅਦ ਜਿਹੜਾ ਸੀਗਾ ਉਹਨਾਂ ਨੇ ਉਹੀ ਰਾਜਨੀਤੀ ਕੀਤੀ ਔਰ ਮੁਸਲਮਾਨ ਭਾਈਚਾਰੇ ਦੇ ਉੱਤੇ ਅੱਤਿਆਚਾਰ ਕਰਕੇ ਲਗਾਤਾਰ ਜਿਹੜਾ ਹੈਗਾ ਉਹਨਾਂ ਨੇ ਰਾਜ ਕੀਤਾ। ਔਰ ਇਸੇ ਕਰਕੇ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਪੁਲਵਾਮਾ ਦੀ ਗੱਲ ਹੋਵੇ ਭਾਵੇਂ ਪਾਕਿਸਤਾਨ ਦੀ ਗੱਲ ਹੋਵੇ, ਇਹ ਨਹੀਂ ਕਿ ਉਹ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਆ ਤਾਂ ਉਹ ਹਿੰਦੂਆਂ ਨੂੰ ਬਹੁਤ ਜ਼ਿਆਦਾ ਦਿੰਦੇ ਆ, ਇਹ ਗੱਲ ਨਹੀਂ ਹੈ।
ਜੀ।
ਸਾਡੇ ਪਿੰਡ ਦੇ ਵਿੱਚ ਰਹਿੰਦਾ ਬ੍ਰਾਹਮਣ ਜਿਹੜਾ ਹੈਗਾ ਉਹ ਮਤਲਬ ਦਲਿਤ ਮਜ਼ਦੂਰ ਭਾਈਚਾਰੇ ਦੇ ਨਾਲੋਂ ਵੀ ਔਖਾ ਹੈ।
ਜੀ।
ਮਤਲਬ ਇੱਕ ਮਜ਼੍ਹਬੀ ਸਿੰਘ ਵੀ ਉਹਨੂੰ ਕਹਿੰਦਾ ਵੀ ਬਾਹਮਣਾ ਤੂੰ ਮੱਥੇ ਲੱਗ ਗਿਆ, ਅੱਜ ਪਤਾ ਨਹੀਂ ਕੰਮ ਮਿਲਣਾ ਕਿ ਨਹੀਂ ਮਿਲਣਾ। ਆਪਾਂ ਇਹ ਨਹੀਂ ਕਹਿ ਸਕਦੇ ਕਿ ਇੱਥੇ ਬ੍ਰਾਹਮਣ ਦਾ ਰਾਜ ਹੈ। ਠੀਕ ਹੈ, ਰਾਜ ਕਰਨ ਵਾਲੀਆਂ ਧਿਰਾਂ ਮਤਲਬ ਜਿਹੜੀਆਂ ਹੈਗੀਆਂ ਉਹ ਲੋਟੂ ਨੇ, ਉਹ ਭਾਵੇਂ ਕਾਂਗਰਸ 'ਚ ਰਹੀਆਂ ਤੇ ਭਾਵੇਂ ਅੱਜ ਭਾਜਪਾ ਦੇ ਵਿੱਚ ਹੈ, ਪਰੰਤੂ ਭਾਜਪਾ ਦਾ ਜਿਹੜਾ ਨਜ਼ਰੀਆ ਹੈ ਉਹ ਜ਼ਿਆਦਾ ਮਾਰੂ ਆ ਕਾਂਗਰਸ ਦੇ ਨਾਲੋਂ ਵੀ। ਹੁਣ ਧਰਮ ਦੀ ਰਾਜਨੀਤੀ ਦਾ ਮੁਕਾਬਲਾ ਕੀਤਾ ਕਾਹਦੇ ਨਾਲ ਜਾ ਸਕਦਾ? ਉਹ ਕੀਤਾ ਜਾ ਸਕਦਾ ਹੈ ਰੋਟੀ ਨਾਲ, ਰੁਜ਼ਗਾਰ ਦੀ ਰਾਜਨੀਤੀ ਦੇ ਨਾਲ, ਬੇਰੁਜ਼ਗਾਰੀ ਦੀ ਰਾਜਨੀਤੀ ਦੇ ਨਾਲ। ਉਹੀ ਰਸਤਾ ਮਜਬੂਰਨ ਜਿਹੜਾ ਹੈਗਾ ਉਹ ਫੜਨਾ ਪਿਆ ਕਾਂਗਰਸ ਨੂੰ। ਹਾਲਾਂਕਿ ਕਾਂਗਰਸ ਵੀ ਦੁੱਧ ਧੋਤੀ ਨਹੀਂ, ਅੱਜ ਵੀ ਕਾਂਗਰਸ ਜਦੋਂ ਵਿਰਾਸਤੀ ਟੈਕਸ ਦੀ ਗੱਲ ਕਰਦੀ ਹੈ ਤਾਂ ਮਤਲਬ ਉਹ ਫਿਰ ਦੱਬੀ ਜ਼ੁਬਾਨ ਦੇ ਨਾਲ ਜਿਹੜਾ ਹੈਗਾ ਉਹਦਾ ਵਿਰੋਧ ਵੀ ਕਰ ਦਿੰਦੀ ਹੈ ਕਿ ਨਹੀਂ ਨਹੀਂ, ਅਸੀਂ ਇਹ ਗੱਲ ਨਹੀਂ ਕੀਤੀ, ਕਿਉਂਕਿ ਉਹਨੂੰ ਚਲਾਉਣ ਵਾਲੇ ਵੀ ਉਹੀ ਕਾਰਪੋਰੇਟ ਘਰਾਣੇ ਹੈ ਜਿਹੜੇ ਕਾਰਪੋਰੇਟ ਘਰਾਣਿਆਂ ਨੇ ਮਤਲਬ ਮੋਦੀ ਨੂੰ ਫੀਡ ਕੀਤਾ ਪਿਛਲੇ ਸਮੇਂ ਦੇ ਵਿੱਚ। ਸੋ ਇਹ ਇੱਕ ਤਰਾਸਦੀ ਰਹੀ ਹੈ ਕਿ ਧਰਮ ਦੇ ਨਾਂ ਦੇ ਉੱਤੇ ਕੀਤੀ ਜਾਣ ਵਾਲੀ ਰਾਜਨੀਤੀ ਜਿਹੜੀ ਹੈਗੀ ਆ, ਉਹ ਲੋਕ ਰਾਜ ਦਾ ਕਤਲ ਹੈ, ਔਰ ਲੋਕ ਰਾਜ ਦਾ ਜਿਹੜਾ ਕਤਲ ਹੈਗਾ ਉਹ ਲੋਕਾਂ ਦੇ ਹੱਕਾਂ ਦੇ ਉੱਤੇ ਡਾਕਾ ਹੈ। ਤੇ ਉਹਦੇ ਵਿੱਚ ਸਭ ਤੋਂ ਵੱਡੀ ਗਿਣਤੀ, ਅੱਜ 80 ਕਰੋੜ ਲੋਕਾਂ ਨੂੰ ਮੁਫਤ ਅਨਾਜ ਦਿੱਤਾ ਜਾ ਰਿਹਾ ਤੇ ਸਭ ਤੋਂ ਵੱਧ ਸ਼ਿਕਾਰ ਜਿਹੜੇ ਹੈਗੇ ਆ ਲੋਟੂ ਰਾਜਨੀਤੀ ਦਾ, ਉਹੀ ਲੋਕ ਹੋ ਰਹੇ ਆ।
ਜੀ। ਅੱਛਾ, ਆਪਾਂ ਗੱਲ ਫਾਸ਼ੀਵਾਦੀ ਰਾਜ ਦੀ ਕਰ ਰਹੇ ਹੈਗੇ, ਫਾਸ਼ੀਵਾਦ, ਡਿਕਟੇਟਰਸ਼ਿਪ ਰਾਜ ਇੱਕ ਤਰ੍ਹਾਂ ਦਾ, ਹਨਾ। ਕਿਹੜੀਆਂ ਕਿਹੜੀਆਂ ਘਟਨਾਵਾਂ ਜਿਨ੍ਹਾਂ ਤੋਂ ਇਹ ਨਿਸ਼ਾਨਦਾਹੀ ਹੋ ਸਕਦੀ ਹੈਗੀ ਆ ਕਿ ਭਾਵੇਂ ਪੂਰਨ ਤੌਰ ਉੱਤੇ ਫਾਸ਼ੀਵਾਦ ਰਾਜ ਨਹੀਂਗਾ, ਪਰ ਮੋਦੀ ਸਰਕਾਰ ਇਸ ਵੱਲ ਨੂੰ ਆ ਜਿਹੜੀ ਉਹ ਵਧ ਰਹੀ ਹੈਗੀ ਆ, ਕਿਹੜੀਆਂ ਕਿਹੜੀਆਂ ਘਟਨਾਵਾਂ ਨੂੰ ਜਿਹੜਾ ਹਾਈਲਾਈਟ?
ਦੇਖੋ, ਪਹਿਲੀ ਗੱਲ ਤਾਂ ਆਰਥਿਕ ਤੌਰ ਦੇ ਉੱਤੇ ਹੀ ਹੈ। 1991 ਦੇ ਵਿੱਚ ਸਾਡੇ ਦੇਸ਼ ਦੇ ਵਿੱਚ ਮਤਲਬ ਇੱਕ ਬੰਦਾ ਸੀ ਜਿਹੜਾ 100 ਕਰੋੜ ਡਾਲਰ ਦਾ ਮਾਲਕ ਸੀ। ਅੱਜ ਮਤਲਬ ਉਹਨਾਂ ਦੀ ਗਿਣਤੀ 200 ਹੋ ਚੁੱਕੀ ਹੈ। 1% ਲੋਕਾਂ ਦੇ ਕੋਲੇ 40% ਧਨ ਹੈ ਤੇ 10% ਲੋਕਾਂ ਦੇ ਕੋਲੇ ਜਿਹੜਾ ਹੈਗਾ ਉਹ 70% ਧਨ ਹੈ।
70% ਧਨ ਜੀ।
ਠੀਕ ਹੈ। ਤੇ ਜਿਹੜੀ ਹੇਠਲੀ 50% ਜਨਸੰਖਿਆ ਹੈਗੀ ਹੈ, ਜਿਹਦੇ ਵਿੱਚ 80 ਕਰੋੜ ਲੋਕ ਵੀ ਆ ਜਾਂਦੇ ਹੈਗੇ ਆ, ਉਹਨਾਂ ਕੋਲੇ ਕੇਵਲ 3% ਧਨ ਹੈ। ਠੀਕ ਹੈ। ਹੁਣ ਜਿਹੜੀ 5%, 30% ਆਬਾਦੀ ਕੋਲੇ 90% ਹੈ, 5% ਕੋਲੇ 62% ਹੈ, 10% ਕੋਲੇ 70% ਹੈ।
ਜੀ।
ਸੋ ਜਿਹੜਾ ਵਿਚਲਾ ਤਬਕਾ ਆ ਜਾਂਦਾ ਹੈਗਾ ਉਹਦੇ ਕੋਲੇ 5%, 7% ਰਹਿ ਜਾਂਦਾ ਹੈ ਤੇ 50% ਲੋਕਾਂ ਕੋਲੇ ਕੇਵਲ 3% ਧਨ ਹੈ। ਸੋ ਇਹ ਜਿਹੜੇ 3% ਵਾਲੇ ਆ, ਤੁਸੀਂ ਹੈਰਾਨ ਹੋਵੋਗੇ ਕਿ ਜਿਹੜਾ GST ਦਿੱਤਾ ਜਾਂਦਾ ਹੈ, ਵਸਤੂ ਕਰ ਟੈਕਸ ਹੈਗਾ, ਠੀਕ ਹੈ, ਇਸੇ ਤਰ੍ਹਾਂ ਵੈਟ ਹੈਗਾ, ਇਹ ਸਭ ਤੋਂ ਵੱਧ ਜਿਹੜਾ ਹਿੱਸਾ 63% ਹਿੱਸਾ ਉਹ 3% ਵਾਲੇ ਦੇ ਰਹੇ ਆ। ਸੋ ਇਹ ਇੱਕ ਫਾਸ਼ੀਵਾਦ ਦਾ ਜਿਹੜਾ ਰੂਪ ਹੈ ਆਰਥਿਕ ਤੌਰ ਦੇ ਉੱਤੇ ਕਿ ਗਰੀਬ ਹੋਰ ਗਰੀਬ ਹੋ ਰਿਹਾ ਤੇ ਅਮੀਰ ਹੋਰ ਅਮੀਰ ਹੋ ਰਿਹਾ। ਪਰ ਦੂਜੇ ਪਾਸੇ ਧਰਮ ਦੀ ਰਾਜਨੀਤੀ ਦੇ ਆੜ ਦੇ ਹੇਠ ਇਸ ਲੁੱਟ ਨੂੰ ਜਿਹੜਾ ਹੈਗਾ ਲੁਕਾਇਆ ਜਾ ਰਿਹਾ ਹੈ। ਇਸੇ ਤਰ੍ਹਾਂ ਮਤਲਬ ਜਿਸ ਤਰ੍ਹਾਂ ਭੀੜ ਤੰਤਰ ਦੇ ਵੱਲੋਂ ਕਤਲ ਕੀਤੇ ਜਾਂਦੇ ਆ, ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰ ਲਈਏ, ਜਿਹੜੀਆਂ ਛੋਟੀਆਂ ਘੱਟ ਗਿਣਤੀਆਂ ਨੇ, ਚਾਹੇ ਜੰਮੂ ਕਸ਼ਮੀਰ ਦੇ ਵਿੱਚ 370 ਹਟਾਉਣ ਦਾ ਮਾਮਲਾ ਹੈ ਔਰ 2 ਸਾਲ ਲੋਕਾਂ ਨੂੰ ਕੱਲੇ ਕੱਲੇ ਬੰਦੇ ਦੇ ਉੱਤੇ ਲਾ ਲਓ ਵੀ ਉੱਥੇ ਇੰਨੀ ਫੌਜ ਹੈ ਕਿ ਇੱਕ ਇੱਕ ਬੰਦੇ ਤੇ ਪੰਜ ਪੰਜ ਬੰਦੇ ਫੌਜੀ ਜਿਹੜੇ ਹੈਗੇ ਆ ਉਹ ਗੰਨ ਬੀੜ ਕੇ ਬੈਠੇ ਹੋਏ ਆ, ਅਸੀਂ ਜੇ ਆਪਾਂ ਟੋਟਲ ਗਿਣਤੀ ਕਰਦੇ ਹਾਂ।
ਹੁਣ ਤਾਂ ਉੱਥੇ ਮੇਰਾ ਖਿਆਲ ਆ ਵੀ ਉਸ ਥਾਂ ਦੇ ਉੱਤੇ ਉਹ ਭਾਜਪਾ ਚੋਣਾਂ ਵੀ ਨਹੀਂ ਲੜ ਰਹੀ ਗੀ ਇਸ ਸਾਲ।
ਦੇਖੋ, ਗੱਲ ਇਹ ਹੈ ਕਿ ਉੱਥੇ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ, ਪਰ ਵਿਧਾਨ ਸਭਾ ਨਹੀਂ ਕਰਵਾਈ ਜਾ ਰਹੀ। ਬਹੁਤ ਸਾਰੇ ਰਾਜਾਂ 'ਚ ਵਿਧਾਨ ਸਭਾ
ਪਿਛਲੇ ਦਿਨੀ ਰਿਪੋਰਟ ਇਹ ਵੀ ਆਈ ਹੈ ਵੀ ਉਹਨਾਂ ਨੇ ਇੱਕ ਵੀ ਕੈਂਡੀਡੇਟਸ ਆਪਣਾ ਐਮਪੀ ਵਾਲਾ
ਨਹੀਂ, ਦੇਖੋ, ਕਸ਼ਮੀਰ ਦੇ ਵਿੱਚ ਨਹੀਂ, ਉਹ ਜੰਮੂ ਦੇ ਵਿੱਚ ਖੜਾ ਕੀਤਾ, ਕਸ਼ਮੀਰ 'ਚ ਨਹੀਂ ਲੜ ਰਹੇ। ਸੋ ਕਹਿਣ ਦਾ ਭਾਵ ਇਹ ਹੈ ਕਿ ਉਹਨਾਂ ਨੂੰ ਪਤਾ ਹੈ ਕਿ ਉੱਥੋਂ ਦੇ ਲੋਕ ਬੇਹੱਦ ਨਾਰਾਜ਼ ਹੈ, ਉਹਨਾਂ ਦੇ ਨਾਲ ਉਹਨਾਂ ਨੇ ਬਹੁਤ ਵੱਡਾ ਧੱਕਾ ਕੀਤਾ ਹੈ। ਸੋ ਇਸੇ ਤਰ੍ਹਾਂ ਸਿੱਖਾਂ ਨੂੰ ਦਬਾਇਆ ਜਾ ਰਿਹਾ ਹੈ। ਇਸੇ ਤਰ੍ਹਾਂ ਮਨੀਪੁਰ ਦੇ ਵਿੱਚ ਮਤਲਬ ਜਿਹੜਾ ਕੁਕੀ ਭਾਈਚਾਰਾ ਹੈ ਤੇ ਮਤਈ ਭਾਈਚਾਰੇ ਦੀ ਲੜਾਈ ਹੈ, ਉਹਦੇ ਵਿੱਚ ਭਾਜਪਾ ਮਤਲਬ ਇੱਕ ਧਿਰ ਨੂੰ ਜਿਹੜਾ ਹੈਗਾ ਉਹ ਚੱਕ ਰਹੀ ਹੈ ਤੇ ਦੂਸਰੀ ਨੂੰ ਦਬਾ ਰਹੀ ਹੈ। ਸੋ ਮਤਲਬ ਜਿਹੜੀ ਘਟਨਾ ਜਿਸ ਵੇਲੇ ਪੂਰੇ ਦੇਸ਼ 'ਚ ਫੈਲੀ ਸੀ ਤਾਂ ਉਹ ਦੋ ਔਰਤਾਂ ਵੀ ਜਿਹੜੀਆਂ ਸੀ ਪੁਲਿਸ ਨੇ ਹੀ ਜਾ ਕੇ ਦੂਸਰੇ ਭਾਈਚਾਰੇ ਦੇ ਹਵਾਲੇ ਕੀਤੀਆਂ, ਜਿਨ੍ਹਾਂ ਨੂੰ ਮਤਲਬ ਬੁਰੀ ਤਰ੍ਹਾਂ ਦੇ ਨਾਲ ਨਿਰਵਸਤਰ ਕਰਕੇ ਘੁਮਾਇਆ ਗਿਆ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਫਾਸ਼ੀਵਾਦ ਵੱਲ ਵਧਣ ਦੀ ਇੱਕ ਨਿਸ਼ਾਨੀ ਹੈ। ਸੋ ਲੋਕਾਂ ਨੂੰ ਇਸ ਮੌਕੇ ਵੱਡੇ ਪੱਧਰ ਤੇ ਜਾਗਰੂਕ ਹੋਣਾ ਪਏਗਾ। ਅੱਜ ਦੂਜੀ ਧਿਰ ਜਿਹੜੀ ਹੈਗੀ ਹੈ ਉਹ ਕਿਉਂ ਗਰੀਬਾਂ ਦੀ ਗੱਲ ਕਰ ਰਹੀ ਹੈ, ਉਹ ਕਿਉਂ ਮਨਰੇਗਾ ਦੀ ਗੱਲ ਕਰ ਰਹੀ ਹੈ, ਉਹ ਕਿਉਂ 1 ਲੱਖ ਰੁਪਈਆ ਜਿਹੜਾ ਹੈਗਾ ਬੇਰੁਜ਼ਗਾਰ ਲੋਕਾਂ ਨੂੰ ਸਕਿਲਡ ਕਰਕੇ ਦੇਣ ਦੀ ਗੱਲ ਕਰ ਰਹੀ ਹੈ? ਉਹਦਾ ਕਾਰਨ ਇਹ ਹੈ ਕਿ ਧਰਮ ਦੀ ਰਾਜਨੀਤੀ ਦੇ ਰਾਹੀਂ ਜਦੋਂ ਬਹੁਤ ਹਨੇਰੀ ਝੁੱਲ ਰਹੀ ਹੋਵੇ ਤਾਂ ਉਦੋਂ ਢਿੱਡ ਦੀ ਰਾਜਨੀਤੀ ਜਿਹੜੀ ਹੈਗੀ ਆ ਉਹ ਹੀ ਉਹਦਾ ਮੁਕਾਬਲਾ ਕਰ ਸਕਦੀ ਹੈ। ਸੋ ਮਜਬੂਰੀ ਵਸ ਸਹੀ, ਕਿਸ ਤਰ੍ਹਾਂ ਵੀ ਸਹੀ, ਅੱਜ ਜਿਹੜਾ ਇੰਡੀਆ ਅਲਾਇੰਸ ਹੈਗਾ ਉਹ ਮੋਦੀ ਦੇ ਸਾਹਮਣੇ ਇੱਕ ਲਲਕਾਰ ਬਣ ਕੇ ਖੜਾ ਹੋ ਗਿਆ, ਕਿਉਂਕਿ ਮੋਦੀ ਹੋਰਾਂ ਦੀ ਲੁੱਟ ਜਿਹੜੀ ਆ ਉਹ ਸਾਰੇ ਹੱਦਾਂ ਬੰਨੇ ਟੱਪ ਚੁੱਕੀ ਹੈ, ਉਹਨਾਂ ਦਾ ਅਤਿਆਚਾਰ ਹੱਦਾਂ ਬੰਨੇ ਟੱਪ ਚੁੱਕਿਆ।
ਜੀ, ਅੱਛਾ, ਇੰਡੀਆ ਅਲਾਇੰਸ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਰਾਹੁਲ ਗਾਂਧੀ ਨੂੰ ਸਾਡੇ ਇਹ ਇਮੇਜ ਖੜੀ ਕਰਤੀ ਸੀਗੀ, ਮੀਡੀਆ ਨੇ ਵੀ ਇਹ ਇਮੇਜ ਪੈਦਾ ਕਰਤੀ ਸੀਗੀ ਕਿ ਪੱਪੂ ਆ, ਉਹ ਪੱਪੂ ਵਾਲੀ ਇਮੇਜ ਤੋੜਨ ਦੇ ਵਿੱਚ ਵੀ ਉਹ ਕਾਮਯਾਬ ਹੋਇਆ। ਬਾਕੀ ਇਹ ਹੈਗਾ ਕਿ ਜਿਸ ਤਰੀਕੇ ਦੇ ਨਾਲ ਆਰਐਸਐਸ ਦੇ ਖਿਲਾਫ ਭਾਵੇਂ ਪਹਿਲਾਂ ਉਹ ਇਹਨਾਂ ਦੇ ਸਹਾਰੇ ਜਿੱਤਦੇ ਰਹੇ ਆ, ਪਰ ਜਿਸ ਤਰੀਕੇ ਦੇ ਨਾਲ ਆਰਐਸਐਸ ਦੇ ਖਿਲਾਫ ਉਹਨਾਂ ਨੇ ਝੰਡਾ ਬੁਲੰਦ ਕੀਤਾ ਹੈਗਾ, ਇੰਡੀਆ ਅਲਾਇੰਸ ਦੀ ਇਹ ਰਾਜਨੀਤੀ ਨੂੰ ਕਿਵੇਂ ਦੇਖਦੇ?
ਦੇਖੋ, ਸਵਾਲ ਇਹ ਹੈ ਕਿ ਜਿਸ ਵੇਲੇ ਕੁਰਸੀ ਦੀ ਗੱਲ ਆ ਜਾਂਦੀ ਹੈ, ਦੋਨੋਂ ਧਿਰਾਂ ਨੇ ਧਰਮ ਦੀ ਰਾਜਨੀਤੀ ਕੀਤੀ, ਦੋਨਾਂ ਧਿਰਾਂ ਨੇ ਘੱਟ ਗਿਣਤੀਆਂ ਨੂੰ ਨਿਸ਼ਾਨ ਜਿਹੜਾ ਸੀਗਾ ਉਹ ਨਿਸ਼ਾਨੇ ਤੇ ਲਿਆ। ਮਤਲਬ ਸਿੱਖਾਂ ਦਾ ਕਤਲੇਆਮ ਕਰਵਾਉਣ ਵਾਲਾ ਜਿਹੜਾ ਹੈਗਾ ਉਹ ਕਾਂਗਰਸ ਹੈ ਤੇ ਮੁਸਲਮਾਨਾਂ ਦਾ ਵੱਡੀ ਗਿਣਤੀ 'ਚ ਕਤਲੇਆਮ ਕਰਵਾਉਣ ਵਾਲੀ ਭਾਜਪਾ ਹੈ। ਪਰੰਤੂ ਮਤਲਬ ਹੁਣ ਉਹ ਜਿਹੜੀ ਪਾਰਟੀ ਹੈਗੀ ਹੈ ਉਹਨੂੰ ਦਬਾ ਹੀ ਇੰਨਾ ਦਿੱਤਾ ਗਿਆ ਮੋਦੀ ਵੱਲੋਂ ਕਿ ਉਹਦੇ ਕੋਲੇ ਫਿਰ ਇੱਕੋ ਇੱਕ ਹਥਿਆਰ ਰਹਿ ਜਾਂਦਾ ਹੈ ਕਿ ਉਹ ਗਰੀਬਾਂ ਦੀ ਗੱਲ ਸ਼ੁਰੂ ਕਰੇ, ਉਹ ਲੋਕ ਰਾਜ ਦੀ ਗੱਲ ਸ਼ੁਰੂ ਕਰੇ। ਉਹ ਕਰ ਰਹੇ ਆ ਤਾਂ ਇੱਕ ਚੰਗੀ ਗੱਲ ਹੈ, ਇਹ ਇੱਕ ਚੰਗਾ ਸਾਈਨ ਆ। ਉਹਦੇ 'ਚ ਦੱਖਣੀ ਰਾਜ ਵੀ ਹੈਗੇ ਆ, ਹੋਰ ਬਹੁਤ ਸਾਰੀਆਂ ਪਾਰਟੀਆਂ ਹੈਗੀਆਂ ਜਿਹੜੀਆਂ ਉਹਦੇ ਨਾਲ ਜੁੜੀਆਂ ਹੋਈਆਂ, ਔਰ ਖਾਸ ਤੌਰ ਤੇ ਉਹ ਵਾਲੀਆਂ ਪਾਰਟੀਆਂ ਜਿਹੜੀਆਂ ਕਿਸੇ ਵੇਲੇ ਜੇਪੀ ਅੰਦੋਲਨ ਦੇ ਨਾਲ ਜੁੜੀਆਂ ਸੀਗੀਆਂ, ਔਰ ਲਾਲੂ ਯਾਦਵ ਹੋ ਗਿਆ, ਔਰ ਇਸੇ ਤਰ੍ਹਾਂ ਅਖਿਲੇਸ਼ ਹੋਰਾਂ ਦੇ ਪਿਤਾ ਜੀ ਨੇ ਜਿਹੜੀ ਪਾਰਟੀ ਬਣਾਈ ਸੀ ਮੁਲਾਇਮ ਸਿੰਘ ਯਾਦਵ ਹੋਰਾਂ ਨੇ, ਉਹ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਰਹੀਆਂ। ਪੱਛਮੀ ਬੰਗਾਲ ਤੋਂ ਮਮਤਾ ਬੈਨਰਜੀ ਵੀ ਉਹਨਾਂ ਦੇ ਵਿੱਚ ਸ਼ਾਮਲ ਹੈ। ਤੇ ਆਮ ਆਦਮੀ ਪਾਰਟੀ ਜਿਹੜੀ ਕਿ ਮਤਲਬ ਕਿਸੇ ਨਾ ਕਿਸੇ ਤਰ੍ਹਾਂ RSS ਦੇ ਨੇੜੇ ਹੈਗੀ ਹੈ, ਉਹਨੂੰ ਵੀ ਦੇਖੋ, ਜਦੋਂ ਕੁਰਸੀ ਦੀ ਭੁੱਖ ਹੁੰਦੀ ਹੈ ਤਾਂ ਉਸ ਭੁੱਖ ਦੇ ਵਿੱਚ ਫਿਰ ਜਿਹੜਾ ਹੈਗਾ ਉਹ ਆਪਦੀ ਵਿਚਾਰਧਾਰਾ ਦੇ ਉੱਤੇ ਵੀ ਵਾਰ ਕਰਨਾ ਸ਼ੁਰੂ ਕਰ ਦਿੰਦੇ ਆ, ਆਪਦੇ ਸਾਥੀਆਂ ਦੇ ਉੱਤੇ ਵੀ ਵਾਰ ਕਰਨਾ ਸ਼ੁਰੂ ਕਰ ਦਿੰਦੇ ਆ। ਇਹ ਇੱਕ ਲੜਾਈ ਹੁਣ ਭਾਜਪਾ ਦੇ ਅੰਦਰ ਵੀ ਸ਼ੁਰੂ ਹੋ ਰਹੀ ਹੈ। ਮਤਲਬ ਜਿਸ ਤਰ੍ਹਾਂ ਲਾਲ ਕ੍ਰਿਸ਼ਨ ਅਡਵਾਨੀ ਹੋਰਾਂ ਨੂੰ ਸਾਈਡਲਾਈਨ ਕੀਤਾ ਗਿਆ, ਉਸੇ ਤਰ੍ਹਾਂ ਹੁਣ ਮਤਲਬ ਜਿਹੜਾ ਮੱਧ ਪ੍ਰਦੇਸ਼ ਦਾ ਮੁੱਖ ਮੰਤਰੀ ਸੀ ਔਰ ਇਸੇ ਤਰ੍ਹਾਂ ਰਾਜਸਥਾਨ ਦੇ ਵਿੱਚ ਵਸੁੰਧਰਾ ਰਾਜੇ, ਇਹਨਾਂ ਸਾਰਿਆਂ ਨੂੰ ਸਾਈਡਲਾਈਨ ਕੀਤਾ ਗਿਆ। ਤਾਂ ਹੋਰ ਵੀ ਹੁਣ ਗਡਕਰੀ ਹੋਰਾਂ ਨੂੰ ਤੇ ਰਾਜਨਾਥ ਹੋਰਾਂ ਨੂੰ ਸਾਈਡਲਾਈਨ ਕਰਨ ਦਾ ਯਤਨ ਕੀਤਾ ਜਾ ਰਿਹਾ। ਸੋ ਇਹ ਲੜਾਈ ਮਤਲਬ ਉਸੇ ਰਾਹ ਦੇ ਉੱਤੇ ਚੱਲ ਰਹੀ ਕਾਂਗਰਸ ਨੂੰ ਵੀ ਦਬਾਇਆ ਗਿਆ, ਠੀਕ ਹੈ, ਉਹਨੂੰ ਤੋੜਿਆ ਗਿਆ ਜਗ੍ਹਾ ਜਗ੍ਹਾ ਤੋਂ ਅਲੱਗ-ਅਲੱਗ ਰਾਜਾਂ ਦੇ ਵਿੱਚ। ਸੋ ਕੁੱਲ ਮਿਲਾ ਕੇ ਜਿਹੜਾ ਹੈਗਾ ਇਹ ਲੜਾਈ ਹੁਣ ਲੋਕ ਪੱਖੀ ਇੱਕ ਕਹਿ ਲਓ ਵੀ ਬੁਰਕਾ ਪਾ ਕੇ ਆਈ ਹੈ, ਪਰ ਸਾਨੂੰ ਉਹਦਾ ਵੀ ਸਵਾਗਤ ਕਰਨਾ ਚਾਹੀਦਾ, ਕਿਉਂਕਿ ਮੋਦੀ ਜੇਕਰ ਹੁਣ ਦੁਬਾਰਾ ਆਉਂਦਾ ਤਾਂ ਉਹ ਬੜੇ ਵਿਕਰਾਲ ਰੂਪ ਜਿਹੜਾ ਹੈਗਾ ਧਾਰਨ ਕਰੇਗਾ। ਹੋ ਸਕਦਾ ਮੋਦੀ ਇਹੀ ਕਹੇਗਾ ਕਿ ਹਰ ਵਾਰ ਜਿੱਤਣਾ ਤਾਂ ਅਸੀਂ ਹੈ, ਤੁਸੀਂ ਸਾਨੂੰ ਹੀ ਜਿਤਾਉਣਾ ਹੈ ਤੇ ਬਾਰ-ਬਾਰ ਆਪਾਂ ਚੋਣਾਂ ਤੇ ਪੈਸਾ ਕਿਉਂ ਖਰਚ ਕਰੀਏ, ਦੇਸ਼ ਦੇ ਵਿੱਚ ਜਿਹੜਾ ਹੈਗਾ ਸਰਮਾਇਆ ਬਚੇਗਾ ਤੇ ਆਪਾਂ ਇਸੇ ਤਰ੍ਹਾਂ ਹੀ ਰਾਜ ਚਲਾਈ ਜਾਂਦੇ ਹਾਂ। ਸੋ ਨਾਂ ਦੇ ਤੌਰ ਤੇ ਵੀ ਜਿਸ ਤਰ੍ਹਾਂ ਵਲਾਦੀਮੀਰ ਪੁਤਿਨ ਹੈਗੇ ਆ ਉੱਥੇ ਆਪਣੇ ਰਾਸ਼ਟਰਪਤੀ ਰੂਸ ਦੇ, ਹਨਾ, ਸੋ ਲੰਬੇ ਸਮੇਂ ਤੋਂ ਉਹ ਰਾਜ ਕਰਦੇ ਆ ਰਹੇ ਆ। ਮੇਰਾ ਖਿਆਲ ਇਹੀ ਨਾਂ ਪੁਤਿਨ ਦਾ, ਹਾਂ, ਵਲਾਦੀਮੀਰ ਪੁਤਿਨ, ਹਾਂਜੀ, ਰਸ਼ੀਆ ਦੇ ਵਿੱਚ।
ਵਲਾਦੀਮੀਰ ਪੁਤਿਨ।
ਤਾਂ ਉਹਨਾਂ ਨੇ ਜਿਹੜਾ ਤਰੀਕਾ ਅਪਣਾਇਆ ਉਹ ਕੱਲ੍ਹ ਨੂੰ ਮੋਦੀ ਵੀ ਅਪਣਾ ਸਕਦਾ। ਸੋ ਬਿਹਤਰ ਹੈ ਕਿ ਉਹਦਾ ਵਿਕਲਪ ਜਿਹੜਾ ਹੈਗਾ ਇੰਡੀਆ ਦੇਸ਼ ਦੇ ਵਿੱਚ ਆਏ। ਔਰ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਜਿਹੜਾ ਹੈਗਾ ਰਾਜਾਂ ਦੀ ਵੱਧ ਹਿੱਸੇਦਾਰੀ ਜੇ ਕੇਂਦਰ ਦੀਆਂ ਸ਼ਕਤੀਆਂ ਦੇ ਵਿੱਚ ਹੋਏਗੀ, ਕੇਂਦਰ ਦੇ ਰਾਜ 'ਚ ਹੋਏਗੀ, ਤਾਂ ਉਹ ਲੋਕਾਂ ਦੇ ਭਲੇ 'ਚ ਜਾਏਗਾ, ਕਿਉਂਕਿ ਹਰ ਰਾਜ ਦਾ ਇੱਕ ਵੱਖਰਾ ਸੱਭਿਆਚਾਰ ਹੈ, ਬਹੁਤ ਸਾਰੇ ਰਾਜਾਂ ਦੇ ਵਿੱਚ ਅਲੱਗ-ਅਲੱਗ ਘੱਟ ਗਿਣਤੀਆਂ ਰਹਿੰਦੀਆਂ ਨੇ, ਤਾਂ ਉਹਨਾਂ ਨੂੰ ਇੱਕ ਸੁਰੱਖਿਆ ਜਿਹੜੀ ਹੈਗੀ ਹੈ ਮਿਲਦੀ ਰਹੇਗੀ ਜੇਕਰ ਮਤਲਬ ਰਾਜਾਂ ਦਾ ਇੱਕ ਵੱਡਾ ਹਿੱਸਾ ਕੇਂਦਰ ਦੀ ਸਰਕਾਰ ਦੇ ਵਿੱਚ ਹੋਏਗਾ ਤਾਂ।
ਜੀ, ਅੱਛਾ, ਆਖਰੀ ਸਵਾਲ ਜੀ, ਇਸ ਜਿਸ ਤਰੀਕੇ ਦੀ ਇਹ ਹਨੇਰੀ ਝੁੱਲ ਰਹੀ ਹੈਗੀ ਆ ਰਾਸ਼ਟਰਵਾਦ ਦੀ, ਹਿੰਦੂ ਰਾਸ਼ਟਰਵਾਦ ਦੀ ਹਨੇਰੀ ਆ ਜਾਂ ਫਿਰ ਫਾਸ਼ੀਵਾਦ ਦੀ ਹਨੇਰੀ ਆ, ਇਸ ਨੂੰ ਸਿਰਫ ਤੇ ਸਿਰਫ ਚੋਣਾਂ ਦੇ ਰਸਤੇ ਹੀ ਡੱਕਿਆ ਜਾ ਸਕਦਾ ਜਾਂ ਹੋਰ ਵੀ ਕੋਈ ਰਸਤਾ ਜਿਹੜਾ ਤੁਸੀਂ ਦੇਖਦੇ ਹੋ?
ਦੇਖੋ, ਗੱਲ ਇਹ ਹੈ ਕਿ ਅਲੱਗ-ਅਲੱਗ ਥਾਵਾਂ ਦੇ ਉੱਤੇ ਜਿਸ ਤਰ੍ਹਾਂ ਮੰਨ ਲਓ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਬਹੁਤ ਡੋਮੀਨੇਟ ਕੀਤਾ ਹੈ ਇਸੇ ਤਰ੍ਹਾਂ ਰੋਹਤਾਂਗ ਪਾਸ ਦੇ ਵਿੱਚ ਜਿਹੜਾ ਮਤਲਬ ਕਸ਼ਮੀਰ ਦੇ ਇੱਕ ਹਿੱਸੇ ਦੇ ਵਿੱਚ ਵੀ ਬਹੁਤ ਵੱਡੇ ਅੰਦੋਲਨ ਜਿਹੜੇ ਹੈਗੇ ਆ ਹੋਏ ਆ।
ਜੀ,
ਪਰੰਤੂ ਚੋਣਾਂ ਹੀ ਇੱਕੋ ਇੱਕ ਰਸਤਾ ਹੈਗਾ ਜਿਸ ਰਸਤੇ ਦੇ ਜ਼ਰੀਏ ਜਿਹੜਾ ਹੈ ਕਿ ਮਤਲਬ ਇੱਕ ਥ੍ਰੈਟ ਖੜ੍ਹੀ ਕੀਤੀ ਜਾ ਸਕੇ ਇਹਦੇ ਮੂਹਰੇ, ਕਿਉਂਕਿ ਆਖਿਰਕਾਰ ਲੋਕ ਰਾਜ ਦੇ ਵਿੱਚ ਲੋਕਾਂ ਦੁਆਰਾ ਚੁਣੇ ਹੋਏ ਨੁਮਾਇੰਦਿਆਂ ਨੇ ਹੀ ਰਾਜ ਕਰਨਾ ਹੈ। ਜਾਂ ਫਿਰ ਦੇਸ਼ ਪੱਧਰ ਤੇ ਜਿਸ ਤਰ੍ਹਾਂ ਜੇਪੀ ਅੰਦੋਲਨ ਚੱਲਿਆ ਸੀਗਾ, ਤਾਂ ਉਹਦੇ ਤੋਂ ਬਾਅਦ ਵੀ ਸਾਨੂੰ ਚੋਣਾਂ 'ਚ ਹੀ ਹਿੱਸਾ ਲੈਣਾ ਪਿਆ। ਸੋ ਇੱਕੋ ਇੱਕ ਵਿਕਲਪ ਜਿਹੜਾ ਹੈ ਲੋਕਾਂ ਦੇ ਕੋਲੇ ਇਹੀ ਹੈ ਕਿ ਉਹ ਲੋਕ ਪੱਖੀ ਰਾਜਨੀਤੀ ਦੇ ਹੱਕ ਦੇ ਵਿੱਚ ਭੁਗਤਣ ਤੇ ਹਰ ਤਰ੍ਹਾਂ ਦੇ ਨਾਲ ਜਿਹੜੀ ਲੋਟੂ ਰਾਜਨੀਤੀ ਹੈ ਜਾਂ ਤਾਨਾਸ਼ਾਹੀ ਹੈ, ਉਹਦੇ ਖਿਲਾਫ ਡਟਣ।
ਜੀ।